ਕਰਾਂਗੇ ਕਿ ਸਭ ਤੋਂ ਨਿਆਂਪਾਲਿਕਾ ਦੀ ਪਹਿਲੀ ਇਕਾਈ ਜਿਹੜੀ ਪੰਚਾਇਤ ਆ, ਜਿਹੜਾ ਫੈਸਲਾ ਪੰਚਾਇਤ ਵਿੱਚ ਹੋ ਸਕਦਾ, ਜੋ ਸੱਚਾਈ ਦਾ ਪਿੰਡ ਨੂੰ ਪਤਾ ਹੁੰਦਾ, ਪੰਚਾਇਤ ਨੂੰ ਪਤਾ ਹੁੰਦਾ, ਉਹ ਕਿਤੇ ਵੀ ਅੱਗੇ ਜਾ ਕੇ ਉਹ ਚੀਜ਼ ਜਿਹੜੀ ਹੈਗੀ ਆ, ਉਹ ਫੈਸਲਾ ਉਸ ਤਰੀਕੇ ਨਾਲ ਹੀ ਹੋ ਸਕਦਾ। ਤੇ ਜਦੋਂ ਹੁਣ ਪਿੰਡ ਦੀ ਪੰਚਾਇਤਾਂ ਨਵੀਆਂ ਚੁਣਨੀਆਂ, ਤੇ ਸਭ ਤੋਂ ਪਹਿਲਾਂ ਤਾਂ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਣੀ ਚਾਹੀਦੀ ਹੈ। ਸਰਬਸੰਮਤੀ ਨਾਲ ਚੁਣੀ ਹੋਈ ਪੰਚਾਇਤ ਦੇ ਫੈਸਲੇ ਪੱਖਪਾਤੀ ਨਹੀਂ ਹੋਣਗੇ ਤੇ ਪਿੰਡ ਦੇ ਵਿੱਚ ਡਿਵੈਲਪਮੈਂਟ ਵੀ ਹੋਊਗੀ। ਜਦੋਂ ਕਿ ਸਰਕਾਰ ਵੀ ਕਹਿ ਰਹੀ ਹੈ ਕਿ 5 ਲੱਖ ਰੁਪਈਆ ਉਹਨਾਂ ਪਿੰਡਾਂ ਨੂੰ ਅਸੀਂ ਦੇਵਾਂਗੇ ਜਿਹੜੇ ਸਰਬਸੰਮਤੀ ਦੇ ਨਾਲ ਆਪਣੀ ਪੰਚਾਇਤ ਚੁਣਨਗੇ। ਸੋ ਬਹੁਤ ਵਧੀਆ ਮੌਕਾ ਪਿੰਡਾਂ ਵਿੱਚੋਂ ਧੜੇਬਾਜ਼ੀ ਖਤਮ ਕਰਨ ਵਾਸਤੇ ਤੇ ਪਿੰਡਾਂ ਦੇ ਵਿਕਾਸ ਵਾਸਤੇ ਸਾਨੂੰ ਸਰਬਸੰਮਤੀ ਨਾਲ ਪੰਚਾਇਤਾਂ ਚੁਣਨੀਆਂ ਚਾਹੀਦੀਆਂ। ਤੇ ਅਸੀਂ ਖਾਸ ਕਰਕੇ NRI ਵੀਰਾਂ ਨੂੰ ਵੀ ਬੇਨਤੀ ਕਰਾਂਗੇ, ਕਿਉਂਕਿ ਬਹੁਤ ਵੱਡੀ ਸਪੋਰਟ ਜਿਹੜੀ ਹੈ ਇਹਨਾਂ ਇਲੈਕਸ਼ਨਾਂ ਦੇ ਵਿੱਚ NRI ਵੀਰਾਂ ਦੀ ਹੁੰਦੀ ਹੈ, ਵੱਖ-ਵੱਖ ਪਾਰਟੀਆਂ ਵੱਲੋਂ ਸਪੋਰਟ ਕਰਦੇ। ਅਸੀਂ ਬੇਨਤੀ ਕਰਾਂਗੇ ਕਿ ਬਿਨਾਂ ਕਿਸੇ ਭੇਦ ਭਾਵ ਤੇ ਪਿੰਡ ਵਾਲਿਆਂ ਨੂੰ ਇਹ ਬੇਨਤੀ ਕਰਨ ਕਿ ਤੁਸੀਂ ਸਰਬਸੰਮਤੀ ਨਾਲ ਪੰਚਾਇਤ ਚੁਣੋ ਤੇ ਜਿਹੜਾ ਪੈਸਾ ਪਿੰਡ ਦੇ ਵਿੱਚ ਇਲੈਕਸ਼ਨ ਤੇ ਲਾਉਣੇ ਆ, ਕਿ ਉਹ ਉਦੋਂ ਅਸੀਂ ਦੁੱਗਣਾ ਪੈਸਾ ਤੁਹਾਨੂੰ ਪਿੰਡ ਦੇ ਵਿਕਾਸ ਵਾਸਤੇ ਦੇਵਾਂਗੇ। ਤੇ ਜੇਕਰ ਇਹ ਗੱਲ ਹੁੰਦੀ ਹੈ, ਕਿਉਂਕਿ ਜਦੋਂ ਧੜੇਬੰਦੀ ਦੇ ਨਾਲ ਪੈਸੇ ਦਿੱਤੇ ਜਾਂਦੇ ਆ ਤੇ ਜਦੋਂ ਕੋਈ ਵੀਰ, NRI ਵੀਰ ਬਾਹਰੋਂ ਆਉਂਦੇ ਆ ਜਾਂ ਕੋਈ ਕੰਮ ਕਰਾਉਣਾ ਚਾਹੁੰਦੇ ਆ, ਜਿਹਨਾਂ ਨੂੰ ਦੀ ਮਦਦ ਕੀਤੀ ਹੁੰਦੀ, ਉਹ ਤਾਂ ਉਹਨਾਂ ਨੂੰ ਸਤਿਕਾਰਦੇ ਆ, ਪਰ ਦੂਸਰੇ ਉਹਨਾਂ ਨੂੰ ਜਿਹੜਾ ਹੈ ਉਸ ਨਿਗਾਹ ਨਾਲ ਨਹੀਂ ਦੇਖਦੇ। ਜੇਕਰ ਸਰਬਸੰਮਤੀਆਂ ਵਾਸਤੇ NRI ਵੀਰ ਮੋਹਰੇ ਆਉਂਦੇ ਆ ਤੇ ਸਾਰਾ ਪਿੰਡ ਹੀ ਉਹਨਾਂ ਨੂੰ ਜਿਹੜਾ ਹੈਗਾ ਹੱਥਾਂ ਤੇ ਚੱਕੂਗਾ ਕਿ ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਏਕਤਾ ਕਰਾਉਣ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ। ਅਸੀਂ ਬੇਨਤੀ ਕਰਾਂਗੇ ਖਾਸ ਕਰਕੇ NRI ਵੀਰਾਂ ਨੂੰ, ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਾਂਗੇ ਕਿ ਧੜੇਬੰਦੀ ਤੇ ਪੈਸਾ ਨਾ ਲਾਓ, ਸ਼ਰਾਬਾਂ ਤੇ ਜਾਂ ਹੋਰ ਚੀਜ਼ਾਂ ਤੇ, ਉਹੀ ਪੈਸਾ ਤੁਸੀਂ ਪਿੰਡ ਦੇ ਵਿਕਾਸ ਤੇ ਲਾਓ। ਸਰਬਸੰਮਤੀ ਨਾਲ ਪੰਚਾਇਤ ਚੁਣੋ, ਪਿੰਡ ਦਾ ਵੀ ਭਲਾ ਹੋਊਗਾ ਤੇ ਉਹਦੇ ਨਾਲ ਇਲਾਕੇ ਦਾ ਵੀ ਭਲਾ ਹੋਊਗਾ।
ਬਾਬਾ ਜੀ, ਜਿਸ ਤਰ੍ਹਾਂ ਕਿ ਸੀਚੇਵਾਲ ਪਿੰਡ ਹੋ ਗਿਆ ਜਲੰਧਰ 'ਚ, ਸੁਲਤਾਨਪੁਰ, ਸੈਫਲਾਬਾਦ, ਜਿੱਥੇ ਮਹਾਂਪੁਰਸ਼ਾਂ ਦੇ ਵੱਲੋਂ ਵੀ ਜਿੱਦਾਂ ਕਿ ਹਰ ਵਾਰ ਸਰਬਸੰਮਤੀ ਕਰਵਾਈ ਜਾਂਦੀ ਹੈ, ਤਾਂ ਇਸ ਤਰ੍ਹਾਂ ਹੋਰ ਮਹਾਂਪੁਰਸ਼ ਵੀ ਕਿੱਦਾਂ ਕਰਵਾ ਸਕਦੇ?
ਅਸੀਂ ਸਾਰੇ ਮਹਾਂਪੁਰਸ਼ਾਂ ਨੂੰ ਬੇਨਤੀ ਕਰਾਂਗੇ, ਬਾਕੀ ਤਾਂ ਪਿੰਡ ਵਾਲਿਆਂ ਤੇ ਨਿਰਭਰ ਹੁੰਦਾ, ਜੇ ਉਹ ਰਾਜੀ ਹੁੰਦੇ ਆ ਤੇ ਸਰਬਸੰਮਤੀ ਹਰ ਪਿੰਡ ਵਿੱਚ ਹੋ ਸਕਦੀ ਹੈ, ਤੇ ਜੇਕਰ ਪਿੰਡ ਵਾਲੇ ਨਹੀਂ ਰਾਜੀ ਹੁੰਦੇ ਤੇ ਵੋਟਾਂ ਵੀ ਪੈ ਜਾਣ ਤਾਂ, ਪਰ ਸਾਨੂੰ ਇਹ ਧੜੇਬੰਦੀਆਂ ਜਿਹੜੀਆਂ ਹੈਗੀਆਂ ਉਹ ਨਹੀਂ ਬਣਾਉਣੀਆਂ ਚਾਹੀਦੀਆਂ। ਪਹਿਲ ਦੇਣੀ ਚਾਹੀਦੀ ਹੈ ਕਿ ਜਿਹੜੀ ਹੈ ਸਰਬਸੰਮਤੀ ਨਾਲ ਜਿਹੜੀ ਹੈ ਉਹ ਇਲੈਕਸ਼ਨ ਹੋਵੇ, ਕਿਉਂਕਿ ਸਰਬਸੰਮਤੀ ਦੇ ਜਿਹੜੇ ਚੁਣਿਆ ਹੋਇਆ ਪੰਚਾਇਤ, ਪੰਚ, ਸਰਪੰਚ, ਉਹਨਾਂ ਦੇ ਨਾਲ ਜਦੋਂ ਕੋਈ ਕੰਮ ਪੈਂਦਾ, ਉਹ ਫਿਰ ਧੜੇਬੰਦੀ ਤੋਂ ਉੱਪਰ ਹੁੰਦਾ, ਫੈਸਲੇ ਵੀ ਧੜੇਬੰਦੀ ਤੋਂ ਉੱਪਰ ਉੱਠ ਕੇ ਹੁੰਦੇ ਆ, ਪੱਖਪਾਤ ਨਹੀਂ ਹੁੰਦਾ ਤੇ ਕਲੇਸ਼ ਜਿਹੜਾ ਹੈ ਉਹ ਪਿੰਡਾਂ ਦੇ ਘਟ ਜਾਂਦੇ ਆ। ਜੇਕਰ ਇਲੈਕਸ਼ਨਾਂ ਹੋਣ ਤਾਂ ਉਹ ਜਿਹੜੀ ਹੈਗੀ ਹੈ ਧੜੇਬੰਦੀ ਹੋਰ ਵੱਧ ਜਾਂਦੀ।